ਮੇਰਾ ਸਪੈਸ਼ਲ ਮੈਂਸ਼ਨ ਪੰਜਾਬੀ ਵਿੱਚ ਹੈ ਮੈਂ ਪੰਜਾਬੀ ਵਿੱਚ ਬੋਲਣਾ ਚਾਹੁੰਗਾ ਹਾਂਜੀ ਪਲੀਜ਼ ਮੈਂ ਸੰਸਦ ਆਧਿਆਨ ਸਿੱਖ ਧਰਮ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦਣ ਵਾਲੇ ਜੈਨ Hindu ਵੀਰ ਟੋਡਰਮਲ ਜੀ ਦੀ ਵਿਰਾਸਤੀ ਜਹਾਜ਼ ਫੇਲੀ ਦੀ ਦੁਰਦਰਸ਼ਾ ਵੱਲ ਦੋਣਾ ਚਾਹੁੰਦਾ ਟੋਡਰਮਲ ਜੀ ਗੁਰੂ ਘਰ ਦੇ ਵੱਡੇ ਸ਼ਰਧਾਲੂ ਸਨ ਤੇ ਉਹ ਪੰਜਾਬ ਦੇ ਇਤਿਹਾਸ ਵਿੱਚ Hindu ਸਿੱਖ ਭਾਈਚਾਰਕ ਸਾਂਝ ਦੀ ਵੱਡੀ ਮਿਸਾਲ ਸਨ ਉਹਨਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਦਾ ਅੰਤਮ ਸੰਸਕਾਰ ਕੀਤਾ ਸੀ ਇਸ ਕਾਰਜ ਵਾਸਤੇ ਉਹਨਾਂ ਨੇ ਸੋਨੇ ਦੀਆਂ 7800 ਮੋਹਰਾਂ ਮਿਸ਼ਾ ਕੇ ਉਸ ਸਮੇਂ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀ ਉਦੋਂ ਤੋਂ ਸਿੱਖ ਹਰ ਸਾਲ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦੀਵਾਨ ਟੋਡਰਮਲ ਜੀ ਦੀ ਮਹਾਨ ਸੇਵਾ ਨੂੰ ਸਜਦਾ ਕਰਦੇ ਹਨ ਪਰ ਇਹ ਵੱਡੀ ਤਰਸਦੀ ਹੈ ਕਿ ਅਸੀਂ ਪੰਜਾਬ ਦੀ ਧਰਤੀ ਤੇ ਟੋਡਰਮਲ ਜੀ ਜੇ ਮਹਾਨ ਪਰਪਕਾਰੀ ਦੀ ਵਿਰਾਸਤੀ ਯਾਦਗਾਰ ਜਹਾਜ਼ ਹਵੇਲੀ ਨਹੀਂ ਸਾਂਭ ਸਕੇ ਜਦ ਕਿ ਗੁਜਰਾਤ ਦੇ ਕਛ ਵਿੱਚ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਵੱਲੋਂ ਗੁਰਦੁਆਰਾ ਲਖਪਤ ਸਾਹਿਬ ਨੂੰ ਸੰਭਾਲਣ ਲਈ ਵਿਲੱਖਣ ਕਾਰਜ ਕੀਤਾ ਗਿਆ ਹੈ ਸਦੀਆਂ ਤੋਂ ਇਹ ਹਵੇਲੀ ਢੈਂਦੀ ਢੈਂਦੀ ਜ਼ਰਜ਼ਰ ਹੋ ਚੁੱਕੀ ਹੈ ਇਸ ਮਹਾਨ ਵਿਰਾਸਤ ਦੀ ਅਣਦੇਖੀ ਹੋਣਾ ਬੇਹੱਦ ਦੁਖਦਾਈ ਹੈ ਮੈਂ ਭਾਰਤ ਸਰਕਾਰ ਤੋਂ ਸਿੱਖ ਧਰਮ ਦੀ ਇਸ ਇਤਿਹਾਸਿਕ ਧਰੋਹ ਨੂੰ ਸੰਭਾਲਣ ਦੀ ਬੁਰਜੋਰ ਬੇਨਤੀ ਕਰਦਾ ਹਾਂ ਮੈਂ ਮੰਗ ਕਰਦਾ ਹਾਂ ਕਿ ਸਿੱਖ Hindu ਸਾਂਝੀ ਵਲਤਾ ਦੀ ਪ੍ਰਤੀਕ ਸਦੀਆਂ ਪੁਰਾਣੀ ਇਸ ਵਿਰਾਸਤ ਨੂੰ ਸੰਭਾਲਣ ਲਈ ਭਾਰਤ ਸਰਕਾਰ ਦਾ ਪੂਰਾ ਤੱਤਵ ਵਿਭਾਗ ASI ਛੇਤੀ ਤੋਂ ਛੇਤੀ ਕਦਮ ਚੁੱਕੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਮਹਾਨ ਇਤਿਹਾਸਿਕ ਵਿਰਾਸਤ ਨੂੰ ਹਮੇਸ਼ਾ ਯਾਦ ਰੱਖਣ ਤੇ ਪ੍ਰੇਰਣਾ ਲੈਂਦੀਆਂ ਰਹਿਣ ਬਹੁਤ ਬਹੁਤ ਧੰਨਵਾਦ ਥੈਂਕ ਯੂ आपने बहुत महत्वपूर्ण मुद्दा साहबजादों की शहादत के लिए उठाया अभी बच्चों पे डिस्कशन हो रही थी हिंदी के कवि मैथिली शरण गुप्त ने भी इस पे लिखा है जिस कौम के बच्चे यूं दे सकते हैं बलिदान वर्तमान कुछ भी हो भविष्य होगा महान महान मेरा स्पेशल मेंशन पंजाबी में है मैं पंजाबी में बोलना चाहूंगा हाँ जी प्लीज मैं संसद का ध्यान सिख धर्म दुनिया की सब तो महंगी जमीन खरीदने वाले जैन हिंदू वीर ਟੋਡਰਮਲ ਜੀ ਦੀ ਵਿਰਾਸਤੀ ਜਹਾਜ਼ ਫੇਲੀ ਦੀ ਦੁਰਦਰਸ਼ਾ ਵੱਲ ਦੋਣਾ ਚਾਹੁੰਦਾ ਟੋਡਰਮਲ ਜੀ ਗੁਰੂ ਘਰ ਦੇ ਵੱਡੇ ਸ਼ਰਧਾਲੂ ਸਨ ਤੇ ਉਹ ਪੰਜਾਬ ਦੇ ਇਤਿਹਾਸ ਵਿੱਚ ਹਿੰਦੂ ਸਿੱਖ ਭਾਈਚਾਰਕ ਸਾਂਝ ਦੀ ਵੱਡੀ ਮਿਸਾਲ ਸਨ ਉਹਨਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਦਾ ਅੰਤਮ ਸੰਸਕਾਰ ਕੀਤਾ ਸੀ ਇਸ ਕਾਰਜ ਵਾਸਤੇ ਉਹਨਾਂ ਨੇ ਸੋਨੇ ਦੀਆਂ 7800 ਮੋਹਰਾਂ ਮਿਸ਼ਾ ਕੇ ਉਸ ਸਮੇਂ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀ ਉਦੋਂ ਤੋਂ ਸਿੱਖ ਹਰ ਸਾਲ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦੀਵਾਨ ਟੋਡਰਮਲ ਜੀ ਦੀ ਮਹਾਨ ਸੇਵਾ ਨੂੰ ਸਜਦਾ ਕਰਦੇ ਹਨ ਪਰ ਇਹ ਵੱਡੀ ਤਰਸਦੀ ਹੈ ਕਿ ਅਸੀਂ ਪੰਜਾਬ ਦੀ ਧਰਤੀ ਤੇ ਟੋਡਰਮਲ ਜੀ ਜੇ ਮਹਾਨ ਪਰਪਕਾਰੀ ਦੀ ਵਿਰਾਸਤੀ ਯਾਦਗਾਰ ਜਹਾਜ਼ ਵਿਹਲੀ ਨਹੀਂ ਸਾਂਭ ਸਕੇ ਜਦ ਕੇ ਗੁਜਰਾਤ ਦੇ ਕਛ ਵਿੱਚ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਵੱਲੋਂ ਗੁਰਦੁਆਰਾ ਲਖਪਤ ਸਾਹਿਬ ਨੂੰ ਸੰਭਾਲਣ ਲਈ ਵਿਲੱਖਣ ਕਾਰਜ ਕੀਤਾ ਗਿਆ ਹੈ ਸਦੀਆਂ ਤੋਂ ਇਹ ਹਵੇਲੀ ਢੈਂਦੀ ਢੈਂਦੀ ਜ਼ਰਜ਼ਰ ਹੋ ਚੁੱਕੀ ਹੈ ਇਸ ਮਹਾਨ ਵਿਰਾਸਤ ਦੀ ਅਣਦੇਖੀ ਹੋਣਾ ਬੇਹੱਦ ਦੁਖਦਾਈ ਹੈ ਮੈਂ ਭਾਰਤ ਸਰਕਾਰ ਤੋਂ ਸਿੱਖ ਧਰਮ ਦੀ ਇਸ ਇਤਿਹਾਸਿਕ ਧਰੋਹ ਨੂੰ ਸੰਭਾਲਣ ਦੀ ਪੁਰਜ਼ੋਰ ਬੇਨਤੀ ਕਰਦਾ ਹਾਂ ਮੈਂ ਮੰਗ ਕਰਦਾ ਹਾਂ ਕਿ ਸਿੱਖ Hindu ਸਾਂਝੀ ਵਲਤਾ ਦੀ ਪ੍ਰਤੀਕ ਸਦੀਆਂ ਪੁਰਾਣੀ ਇਸ ਵਿਰਾਸਤ ਨੂੰ ਸੰਭਾਲਣ ਲਈ ਪਾਰ ਸਰਕਾਰ ਦਾ ਪੁਰਾਤਤਵ ਵਿਭਾਗ ASI ਛੇਤੀ ਤੋਂ ਛੇਤੀ ਕਦਮ ਚੁੱਕੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਮਹਾਨ ਇਤਿਹਾਸਿਕ ਵਿਰਾਸਤ ਨੂੰ ਹਮੇਸ਼ਾ ਯਾਦ ਰੱਖਣ ਤੇ ਪ੍ਰੇਰਣਾ ਲੈਂਦੀਆਂ ਰਹਿਣ ਬਹੁਤ ਬਹੁਤ ਧੰਨਵਾਦ ਥੈਂਕ ਯੂ ਆਪ ਨੇ ਬਹੁਤ ਮਹੱਤਵਪੂਰਨ मुद्दा साहबजादों की शहादत के लिए उठाया अभी बच्चों पे डिस्कशन हो रही थी हिंदी के कवि मैथिली शरण गुप्त ने भी इस पर लिखा है जिस कौम के बच्चे यूं दे सकते हैं बलिदान वर्तमान कुछ भी हो भविष्य होगा महान महान